ਚੀਫ ਵਿਪ ਮੰਤਰੀ ਜੀ ਤੁਹਾਡੇ ਵਿਚਕਾਰ ਪਹੁੰਚੇ ਨੇ। ਤੁਹਾਡੀ ਸਰਕਾਰ ਤੁਹਾਡੇ ਦਵਾਰ, ਜੋ ਤੁਹਾਡੇ ਨਾਲ ਵਾਅਦੇ ਕਰੇ ਉਹ ਪੂਰੇ ਕਰਨ ਵਾਸਤੇ ਪਿੰਡਾਂ ਦੇ ਪ੍ਰੋਗਰਾਮ ਅੱਡੋ ਅੱਡੀ ਰੱਖੇ ਨੇ। ਜੋ ਵੀ ਪਿੰਡਾਂ ਦੀਆਂ ਸਮੱਸਿਆ, ਜਿਵੇਂ ਪੀਣ ਵਾਲਾ ਪਾਣੀ, ਗਲੀਆਂ ਨਾਲੀਆਂ, ਸਕੂਲ ਅਪਗ੍ਰੇਡ, ਜੋ ਪਿੰਡਾਂ ਦੀਆਂ ਲੋੜਾਂ ਨੇ, ਜੋ ਵਾਅਦੇ ਕੀਤੇ ਉਹ ਪੂਰੇ ਕਰਨ ਵਾਸਤੇ ਪਿੰਡਾਂ ਜਾ ਰਹੇ ਆ। ਮੰਤਰੀ ਜੀ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਤੁਹਾਡੇ ਜਿਹੜੇ ਮਸਲੇ ਆ ਹੱਲ ਕਰਦੇ ਨੇ। ਪਿਛਲੀਆਂ ਸਰਕਾਰਾਂ ਦੇ ਵਿੱਚ ਕੀ ਹੁੰਦਾ ਸੀ ਕਿ ਸਾਢੇ ਚਾਰ ਸਾਲ ਲੀਡਰ ਆਉਂਦੇ ਨਹੀਂ ਸੀ, ਜਿੱਤ ਕੇ ਚੰਡੀਗੜ੍ਹ ਵਗ ਜਾਂਦੇ ਸੀ। ਤੁਸੀਂ ਜਦੋਂ ਮਰਜ਼ੀ ਚਲੇ ਜਾਓ ਤਲਵੰਡੀ ਦਫ਼ਤਰ ਦੇ ਵਿੱਚ, ਉੱਥੇ ਚਾਹ ਪਾਣੀ ਮਿਲਦਾ ਤੁਹਾਨੂੰ। ਜੇ ਕੋਈ ਤੁਸੀਂ ਕੰਮ ਧੰਦੇ ਜਾਂਦੇ ਹੋ, ਤੁਹਾਡੀ ਉੱਥੇ ਸੁਣਵਾਈ ਹੁੰਦੀ ਹੈ, ਐਪਲੀਕੇਸ਼ਨ ਵਗੈਰਾ ਦੇਣ ਜਾਂਦੇ ਹੋ, ਉਹਦੇ ਤੇ ਗੌਰ ਕੀਤੀ ਜਾਂਦੀ ਹੈ।
ਪਿੰਡ ਬਾਘੇ ਦੇ ਵਿੱਚੋਂ ਪਹੁੰਚੇ ਹੋਏ ਬਜ਼ੁਰਗ ਵੀਰ, ਮੇਰੀਆਂ ਮਾਤਾਵਾਂ, ਭੈਣਾਂ, ਆਪ ਸਭ ਨੂੰ ਮੈਂ ਫਤਿਹ ਅਰਜ਼ ਕਰ ਰਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਕੰਮਾਂ ਦਾ ਵੇਰਵਾ, ਬਹੁਤ ਸਾਰੇ ਮੰਗ ਪੱਤਰ ਪਿੰਡ ਦੇ ਵਿੱਚੋਂ ਆਉਂਦੇ ਨੇ, ਜਿਨ੍ਹਾਂ ਨੂੰ ਹਰ ਕੋਸ਼ਿਸ਼ ਹੁੰਦੀ ਹੈ ਕਿ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਨੂੰ ਸਿਰੇ ਚੜਾ ਦਿੱਤਾ ਜਾਵੇ, ਕਿ ਕੰਮਾਂ ਨੂੰ ਪੂਰੇ ਕਰ ਦਿੱਤਾ ਜਾਵੇ। ਅੱਜ ਵੀ ਕਈ ਪਿੰਡਾਂ 'ਚ ਪ੍ਰੋਗਰਾਮ ਰੱਖੇ ਸੀ, ਕਿਤੇ ਗਲੀਆਂ ਨਾਲੀਆਂ ਦੇ ਉਦਘਾਟਨ ਸੀ, ਕਿਤੇ ਸ਼ੈੱਡ ਦੇ ਸੀ, ਕਿਤੇ ਪਾਰਕਾਂ ਦੇ ਸੀਗੇ, ਕਿਤੇ ਸਕੂਲ ਦੀ ਚਾਰ ਦੀਵਾਰੀ ਦੇ ਸੀ, ਕਿਤੇ ਛੱਪੜ ਦੀ ਨਿਕਾਸੀ ਦੇ ਸੀਗੇ। ਸੋ ਜਿਵੇਂ ਜਿਵੇਂ ਪਿੰਡ ਦੇ ਵਿੱਚੋਂ ਮੰਗਾਂ ਆਉਂਦੀਆਂ ਨੇ, ਉਹਨਾਂ ਨੂੰ ਸਰਕਾਰ ਪਹਿਲ ਦੇ ਆਧਾਰ ਤੇ ਪੂਰੇ ਕਰ ਰਹੀ ਹੈ। ਸੋ ਅੱਜ ਪਿੰਡ ਬਾਘੇ, ਜਿਹੜੇ ਕਿ ਛੱਪੜ ਦੇ ਪਾਣੀ ਦੀ ਨਿਕਾਸੀ ਲਈ ਪਾਈਪਲਾਈਨ ਲਈ ਦਸ ਲੱਖ ਰੁਪਏ ਦਿੱਤੇ ਜਾਂਦੇ ਆ, ਗਲੀਆਂ ਨਾਲੀਆਂ ਦੇ ਲਈ ਤਿੰਨ ਲੱਖ ਰੁਪਇਆ ਦਿੱਤਾ ਜਾਂਦਾ ਤੇ ਵਾਟਰ ਵਰਕਸ ਲਈ ਨੌਂ ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਉਹ ਪਿੰਡ ਨੂੰ ਦਿੱਤੀ ਗਈ ਹੈ। ਤੇ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੁੰਦੀ ਆ ਕਿ ਜਦੋਂ ਸਰਕਾਰ ਨਹੀਂ ਬਣੀ ਸੀ, ਤਿੰਨ ਸਾਲ ਪਹਿਲਾਂ ਆਪਾਂ ਸੱਥ ਦੇ ਵਿੱਚ ਇਕੱਠੇ ਹੁੰਦੇ ਸੀ ਤੇ ਸਾਰਿਆਂ ਦੀ ਇੱਕ ਮੰਗ ਆਉਂਦੀ ਹੁੰਦੀ ਸੀ ਵੀ ਬਿਜਲੀ ਦੇ ਬਿੱਲ ਸਾਡੇ ਬਹੁਤ ਜ਼ਿਆਦਾ ਆਉਂਦੇ ਆ ਜੀ, ਉਹਨਾਂ ਨੂੰ ਮਾਫ ਕਰ ਦਿਓ, ਉਹਨਾਂ ਦਾ ਕੋਈ ਹੱਲ ਕਰੋ। ਉਦੋਂ ਸਰਕਾਰ ਨਹੀਂ ਸੀ, ਉਦੋਂ ਮੈਂ ਕਈ ਘਰਾਂ ਦੇ ਕਹਿ ਕਵਾ ਕੇ ਸਿੱਧੀਆਂ ਡਾਇਰੈਕਟ ਤਾਰਾਂ ਵੀ ਲਵਾਤੀਆਂ ਸੀ। ਮੈਂ ਕਿਹਾ ਲਾ ਲਓ, ਕੋਈ ਗੱਲ ਨਹੀਂ, ਕੋਈ ਨਹੀਂ ਬੁਲਾਉਂਦਾ ਆਪਾਂ ਨੂੰ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ, ਤੁਹਾਡੇ ਤਜਰਬੇ 'ਚ ਵੀ ਪਹਿਲੀ ਸਰਕਾਰ ਹੋਣੀ ਹੈ ਜਿਹਨੇ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਜਦੋਂ ਇਹ ਵੀ ਪਤਾ ਕਿ ਹਜੇ ਤਾਂ ਚਾਰ ਸਾਲ ਪਏ ਨੇ।
ਅੱਜ ਪੂਰੇ ਪੰਜਾਬ ਦੇ ਵਿੱਚੋਂ ਅੱਸੀ ਪਰਸੈਂਟ ਲੋਕ ਉਹ ਹੋਣਗੇ, ਅੱਸੀ ਤੋਂ ਵੀ ਨੱਬੇ ਹੋਣਗੇ ਜਿਨ੍ਹਾਂ ਨੂੰ ਬਿੱਲ ਆਉਂਦੇ ਨਹੀਂ। ਆਪਣੇ ਪਿੰਡ 'ਚ ਵੀ ਤੁਸੀਂ ਵੀ ਸਾਰੇ ਬੈਠੇ ਹੋ, ਨਹੀਂ ਆਉਂਦੇ ਬਿਜਲੀ ਦੇ ਬਿੱਲ। ਜੇ ਕਿਸੇ ਨੂੰ ਬਿੱਲ ਆਉਂਦਾ ਤਾਂ ਹੋ ਸਕਦਾ ਉਹਦੇ ਮੀਟਰ 'ਚ ਕੋਈ ਘਾਟ ਵਾਧ ਹੋਵੇ, ਮੀਟਰ 'ਚ ਕੋਈ ਕਮੀ ਹੋਵੇ। ਯਾਨੀ ਕਿ ਇਹ ਅੱਜ ਤੱਕ ਨਹੀਂ ਹੋਇਆ ਸੀ ਕਿ ਸਰਕਾਰ ਇੰਨਾ ਟਾਈਮ ਪਹਿਲਾਂ ਐਡੀਆਂ ਐਡੀਆਂ ਵੱਡੀਆਂ ਗਰੰਟੀਆਂ ਪੂਰੀਆਂ ਕਰਦੀ। ਉਦੋਂ ਕਰਦੇ ਹੁੰਦੇ ਸੀ ਜਦੋਂ ਲੱਗਦਾ ਹੁੰਦਾ ਸੀ ਵੀ ਹੁਣ ਤਾਂ ਛੇ ਮਹੀਨੇ ਰਹਿ ਗਏ, ਚਾਰ ਮਹੀਨੇ ਰਹਿ ਗਏ। ਤੇ ਇੱਕ ਸਭ ਤੋਂ ਵੱਡੀ ਗੱਲ ਹੈ, ਐਤਕੀ ਚੌਵੀ ਘੰਟੇ ਲਾਈਟ ਆਈ ਆ, ਇੱਕ ਵੀ ਕੱਟ ਨਹੀਂ ਲੱਗਿਆ। ਜੇ ਲੱਗਿਆ ਤਾਂ ਮੈਨੂੰ ਉਹ ਦੱਸੋ। ਬਹੁਤ ਵੱਡੀ ਗੱਲ ਆ ਜੀ, ਇਹ ਬਹੁਤ ਵੱਡੀ ਗੱਲ ਆ ਕਿ ਐਤਕੀ ਕਿਸੇ ਨੂੰ ਤੇਲ ਮਚਾਉਣ ਦੀ, ਡੀਜ਼ਲ ਮਚਾਉਣ ਦੀ ਲੋੜ ਨਹੀਂ ਪਈ। ਤੇ ਰਹੀ ਗੱਲ ਮੁਹੱਲਾ ਕਲੀਨਿਕਾਂ ਦੀ, ਰਹੀ ਗੱਲ ਹਸਪਤਾਲਾਂ ਦੀ, ਰਹੀ ਗੱਲ ਜਿਹੜੀ ਤੁਹਾਡੇ ਨਾਲ ਕੀਤੀ ਸੀ ਇੱਕ ਇੱਕ ਹਜ਼ਾਰ ਰੁਪਏ ਦੀ, ਕਿ ਇੱਕ ਇੱਕ ਹਜ਼ਾਰ ਰੁਪਇਆ ਸਰਕਾਰ ਸਾਰੀਆਂ ਲੇਡੀਜ਼ ਨੂੰ ਦਿਆ ਕਰੂਗੀ। ਸੋ ਮੁਹੱਲਾ ਕਲੀਨਿਕ ਤੋਂ ਲੈ ਕੇ ਹਸਪਤਾਲਾਂ ਤੋਂ ਲੈ ਕੇ ਜਿਹੜੇ ਕਿ ਨੌ ਤਲਵੰਡੀ ਸਾਬੋ ਨੂੰ ਅਲਾਟ ਹੋਏ ਨੇ, ਬਾਰਾਂ ਬੈੱਡ ਦੇ ਹਸਪਤਾਲ, ਉਹਨਾਂ ਦੀ ਵੀ ਐਲਾਨ ਆ ਜਿਹੜੇ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਏ, ਮੁਹੱਲਾ ਕਲੀਨਿਕ ਬਣਨੇ ਵੀ ਸ਼ੁਰੂ ਹੋ ਗਏ। ਸੋ ਜਿੰਨੀਆਂ ਕੁ ਮੰਗਾਂ ਰੱਖ ਕੇ ਤੁਸੀਂ ਸਰਕਾਰ ਬਣਾਈ ਆ, ਅੱਜ ਸਰਕਾਰ ਹਰ ਉਸ ਵਾਅਦੇ ਨੂੰ ਪੂਰੇ ਕਰਨ ਤੇ ਲੱਗੀ ਹੋਈ।
ਮੈਂ ਬੱਬੂ ਸਿੰਘ, ਪ੍ਰਧਾਨ, ਡਾਕਟਰ ਭੀਮ ਰਾਓ ਅੰਬੇਦਕਰ ਕਲੱਬ। ਬੇਨਤੀ ਹੈ ਜੀ ਮੇਰੀ, ਜਿਵੇਂ ਬਹੁਤ ਵਧੀਆ ਕਿ ਬੀਬਾ ਜੀ ਗਰਾਂਟਾਂ ਦੇ ਕੇ ਗਈ ਹੈ ਪਿੰਡ ਦੇ ਵਿੱਚ, ਸਹੀ ਢੰਗ ਨਾਲ ਵਿਕਾਸ ਹੋਵੇ, ਸਾਨੂੰ ਸਾਰਿਆਂ ਨੂੰ ਫੇਰ ਖੁਸ਼ੀ ਹੈ। ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਬਣਦੀਆਂ, ਗ੍ਰਾਂਟ ਦੇ ਜਾਂਦੇ ਆ, ਕਿਸੇ ਵੀ ਪਿੰਡ ਦੇ ਬੰਦੇ ਨੂੰ ਐਂ ਨਹੀਂ ਪਤਾ ਲੱਗਦਾ ਵੀ ਕਾਹਦੇ ਲਈ ਗ੍ਰਾਂਟ ਆ ਗਈ, ਕਿੰਨੇ ਪੈਸੇ ਲੱਗ ਗਏ, ਕੀ ਹੋ ਗਿਆ। ਸਾਡਾ ਇਹੀ ਇਤਰਾਜ਼ ਹੈ ਵੀ ਫੇਰ ਅਸੀਂ ਵਧੀਆ ਗਿਣਾਂਗੇ ਜਿਵੇਂ ਮੁੱਖ ਮੰਤਰੀ ਨੇ ਵਾਅਦੇ ਕੀਤੇ, ਵਾਅਦੇ ਪੂਰੇ ਹੋਣ, ਵੀ ਜਿਹੜਾ ਵੀ ਕੰਮ ਧੰਦਾ ਗਾ, ਜਿਹੜੇ ਵੀ ਕੰਮ ਨੂੰ ਗ੍ਰਾਂਟ ਆਈ ਆ, ਉਹ ਸਹੀ ਤਰੀਕੇ ਨਾਲ ਲਾਈ ਜਾਵੇ। ਦੂਜੀ ਬੇਨਤੀ ਵੀ ਜਿਵੇਂ ਗਰੀਬਾਂ ਵਾਸਤੇ ਵੀ ਕੁਛ ਕਰਨਾ ਚਾਹੀਦਾ ਜੀ। ਅੱਠ ਅੱਠ ਦਿਨ ਹੋ ਗਏ ਸਟੈਟੀ 'ਚ ਪਰਚੀਆਂ ਕੱਟੀਆਂ ਨੂੰ, ਅੱਠ ਦਿਨ ਪੂਰੇ ਜਦੋਂ ਕਣਕ ਮਿਲਦੀ ਅੱਠ ਦਿਨ ਲੱਗ ਜਾਂਦੇ ਆ। ਇਹਦੇ ਨਾਲੋਂ ਤਾਂ ਜੀ ਕਣਕ ਹੀ ਬੰਦ ਕਰ ਦੇਣ, ਫਿਰ ਉਦੋਂ ਬਾਅਦ ਤਾਂ ਸਾਡਾ ਨਿਸ਼ਕਾਨ ਹੋ ਜਾਂਦਾ ਗਾ, ਦਿਹਾੜੀਆਂ ਵੱਧ ਫੁੱਟ ਜਾਂਦੀਆਂ ਗਾ। ਬੇਨਤੀ ਹੈ ਬੀਬਾ ਜੀ ਨੂੰ ਵੀ ਅਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੇ 'ਤੇ ਵੀ ਗੌਰ ਕਰੀ ਜਾਵੇ ਜੀ, ਗਰੀਬਾਂ 'ਤੇ ਵੀ ਗੌਰ ਕਰੀ ਜਾਵੇ, ਜਿਵੇਂ ਵੀ ਪਿੰਡ ਦੇ ਵਿਕਾਸ ਆ ਸਹੀ ਤਰੀਕੇ ਨਾਲ ਹੋ ਜਾਣ ਜੀ।